ਤਰਾਕੇ ਕੀ ਆ ਚਾਰੇ ਆ ਗਏ ਆ ਮੇਲੇ ਚ ਪੰਜਾਬੀ ਸੱਭਿਆਚਾਰ ਵਾਲੇ ਮੇਲੇ ਚ ਪਹੁੰਚੁਕੇ ਆ ਮੇਰੇ ਵੀਰੋ ਮਾੜ ਕੇ ਦੋ ਗੋ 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 ਦੁਨੀਆ ਦਾ ਆਡੀ ਟੈਕਨੀਸ਼ੀਅਨ ਤੇਰੇ ਦਾ ਹਾਏ ਵਾਹ ਸਿਰੇ ਦਾ ਆਡੀ ਟੈਕਨੀਸ਼ੀਅਨ ਨਾਲ ਬੀਤ ਗਈ ਹਾਂਜੀ ਬੜੀ ਪਹੁੰਚ ਗਿਆ ਹਾਂ ਹਾਏ ਸਾਡੇ ਨਾਲ 99 ਬੰਦੇ ਇਹ ਕਹਿੰਦੇ ਨੇ ਰਾਜ ਰਾਜਪ੍ਰੀਤੀ ਹਾਂ ਤੂੰ ਹੈ ਕੋ ਤੂੰ ਆ ਰਹੀ ਹੈ ਅੰਮ੍ਰਿਤ ਖਿਲੇਗਾ ਫ੍ਰੀ ਫਾਇਰ ਬਹੁਤ ਧੰਨਵਾਦੀ ਜੀ ਇਹਨਾਂ ਨੇ ਵੇਲੇ ਤੇ ਪਹੁੰਚ ਦੇ ਦਿੱਤੀ ਧੰਨਵਾਦ ਕੀਤਾ ਜੀ ਨਾ ਊੜਾ ਐੜਾ ਆਈਡੀ ਸੱਸਾ ਜੁਗਨੂਆਂ ਦਾ ਸੱਤ ਕਿੰਨੋਂ ਸਮਾਨ ਤਰ ਕੀਤਾ ਇਹਨੇ ਕਿ ਮੇਨ ਮਹਿਮਾਨ ਪਹੁੰਚ ਚੁੱਕੇ ਨੇ ਮੇਲਾ ਜਾਗਦੇ ਜੁਗਨੂਆਂ ਦਾ ਮੁੱਖ ਮਹਿਮਾਨ ਏ ਤੇ ਲੱਗਿਆ ਵੇ ਖਾੜਾ ਮੇਰੇ ਮਿੱਤਰੋ ਉਹ ਧੰਨਵਾਦ ਕਰਦੇ ਖਾੜਾ ਕਿਹਦੇ ਅਗਲਾ ਗਾਣਾ ਕਿਹਦੇ ਗੋਲਦੀ ਨੇ ਲਵਣਾ ਹੈ ਕਿੱਤ ਕੁੜੀ ਤੰਤਰਮਾਰੀ ਤਾੜੀਆਂ ਦੇ ਨਾਲ ਜਾਗਦੇ ਜੁਗ ਨੂੰ ਜਾਗਦੇ ਨੇ ਤੇ ਗੋਲ ਦੀ ਕਿੱਪਾ ਰਗੇ ਆ ਜੋ ਕਲੀ ਕਿਤਾਬਾਂ ਹੀ ਆ ਹੋਰ ਤਾਂ ਕੁਝ ਨਹੀਂ ਓਏ ਇੰਨਾ ਨਾ ਪਰਵਾ ਤਾਲ ਮੇਰੀ ਹੀ ਹੈਣੀ ਆਪਣਾ ਕੋਈ ਹਾਏ ਵੇ ਦਿੰਦੇ ਆ ਗੋਲਡ ਯਰ ਕੇ ਨੂੰ ਕਿਤਾਬਾਂ ਦਾ ਆਪਾਂ ਵੇਖਦੇ ਨੇ ਕਿ ਕਿਤਾਬਾਂ ਨਾਲ ਲੱਗ ਪੈਂਦਾ ਕੰਮ ਕਿਤਾਬਾਂ ਦਾ ਰੋਲ ਹੀ ਹੈ ਨਹੀਂ ਇਹਨਾਂ ਦੀ ਜ਼ਿੰਦਗੀ 'ਚ ਫੋਟੋਆਂ ਹੁਣ ਤਾਂ ਪੜ੍ਹ ਦੇਣੀਆਂ ਆ ਫੋਟੋਆਂ ਦੇਖ ਦੇਗੇ ਦੇਖ ਕੇ ਪਕੜਾਵਾ ਵੜਨਗੇ ਫੋਟੋਆਂ ਦੇਖ ਕੇ ਪੰਨੇ ਲਗਾ ਦਿੰਦੇ ਆ ਇਹ ਆ ਖਰਾਬ ਹੋ ਜਾਏਗਾ ਮੈਂ ਮਾਂ ਭੰਮਾ ਭੈਣ ਤੇ ਆ ਜਾਊਂਗਾ ਮੈਂ ਇਨਕੀ ਅੱਛਾ ਕਹੀ ਬੋਤਲ ਆ ਭਾਈ ਭਾਈ ਖਤਮ ਹਾਂਜੀ ਮਿਲੇ ਜੀ ਸੁਖਵਿੰਦਰ ਸੁਖੀ ਨੂੰ ਹਾਂਜੀ ਬਹੁਤ ਅਸਾ ਲੱਗਾ ਇਹ ਮੁੰਡੇ ਔਰ ਅਭੀ ਤੋ ਰੁਕੋ ਕਲਾਈਮੈਕਸ ਅਭੀ ਬਾਕੀ ਇਹ ਬਤਾ ਜੋ ਬਰਦਾ ਹੋ ਜਾਏਗਾ ਹਕੇ ਹੇ ਚੀ ਚੀ ਮੁੰਡੇ ਕਹਿੰਦੇ ਓ ਜਾ ਨੱਚ ਨੱਚ ਕੇ ਗਿੱਚੀਆਂ ਦੇ ਮੁੜਕਾ ਹੈ ਬੰਮਣ ਪਾਫਾ ਉਠੀਆਂ ਜਾਂਦੀਆਂ ਨਹੀਂ ਸਾਡੇ ਸਿਰ ਕਹਿੰਦੇ ਹੁਣ ਚੱਲੇ ਵੀ